ਕਾਂਗਰਸ ਪਾਰਟੀ ਵੱਲੋਂ ਅੱਜ ਐਲਾਨ ਕੀਤਾ ਗਿਆ ਸੀ ਕਿ ਅੰਦੋਲਨ ਕਰ ਰਹੇ ਕਿਸਾਨਾਂ ਦੇ ਹੱਕ 'ਚ ਟਰੈਕਟਰ ਮਾਰਚ ਕੀਤਾ ਜਾਵੇਗਾ। ਉਸੇ ਦੇ ਤਹਿਤ ਅੱਜ ਵੱਡੀ ਗਿਣਤੀ 'ਚ ਟਰੈਕਟਰ ਲੈ ਕੇ ਪੂਰੇ ਬਟਾਲਾ ਸ਼ਹਿਰ 'ਚ ਮਾਰਚ ਕੱਢਿਆ ਗਿਆ। ਉੱਥੇ ਹੀ ਕਾਂਗਰਸ ਪਾਰਟੀ ਦੇ ਯੂਥ ਆਗੂਆਂ ਦਾ ਕਹਿਣਾ ਸੀ ਕਿ ਅੱਜ ਦੇਸ਼ ਭਰ ਦਾ ਕਿਸਾਨ ਅਤੇ ਪੰਜਾਬ ਦਾ ਕਿਸਾਨ ਆਪਣੇ ਹੱਕਾਂ ਲਈ ਸੰਘਰਸ਼ ਕਰ ਰਿਹਾ ਹੈ, ਜਦਕਿ ਕੇਂਦਰ 'ਚ ਬੈਠੀ ਭਾਜਪਾ ਸਰਕਾਰ ਉਹਨਾਂ ਦੇ ਹੱਕ ਦੇਣ ਦੀ ਜਗ੍ਹਾ ਉਹਨਾਂ ਤੇ ਤਸ਼ੱਦਦ ਕਰ ਰਹੀ ਹੈ ਅਤੇ ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਪਹਿਲਾਂ ਵੀ ਕਿਸਾਨਾਂ ਦੇ ਹੱਕ 'ਚ ਸੀ ਅਤੇ ਹੁਣ ਵੀ ਉਹਨਾਂ ਦੇ ਹੱਕ 'ਚ ਹੀ ਹੈ। India Crime News twenty four ਤੋਂ Raman Kumar ਦੀ ਖਾਸ ਰਿਪੋਰਟ।
ਭਾਜੀ, ਅੱਜ ਮਾਰਚ ਕੱਢਦੇ ਪਏ, ਟਰੈਕਟਰ ਮਾਰਚ ਹੈ, ਕੀ ਕਾਰਨ ਹੈ ਇਹਦਾ?
ਵੇਖੋ ਜੀ, ਅੱਜ ਸਾਡੀ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਦਿਨ ਹੈ ਕਿ ਸਾਡੀ ਕਾਂਗਰਸ ਪਾਰਟੀ ਸਾਡੇ ਅੰਨਦਾਤਾ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਕਿਸਾਨੀ ਦੇ ਹੱਕ ਦੇ ਵਿੱਚ ਟਰੈਕਟਰ ਮਾਰਚ ਕਰ ਰਹੀ ਹੈ, ਜਿਹੜੀ ਕਿ ਦਿੱਲੀ ਸਰਕਾਰ, ਬੀਜੇਪੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ, ਕਿਉਂਕਿ ਜੋ ਤਸ਼ੱਦਦ ਬੀਜੇਪੀ ਸਰਕਾਰ ਨੇ ਸਾਡੇ ਕਿਸਾਨਾਂ ਦੇ ਉੱਤੇ ਕੀਤਾ, ਸਾਡੇ ਦੋ ਕਿਸਾਨ ਇਸ ਵਾਰ ਫੇਰ ਸ਼ਹੀਦ ਹੋਏ ਤੇ ਸੌ ਡੇਢ ਸੌ ਤੋਂ ਵੱਧ ਜ਼ਖਮੀ ਹੋਏ। ਇਹ ਬੜੀ ਹੀ ਮੰਦਭਾਗੀ ਗੱਲ ਹੈ ਜੋ ਇਹ ਕਰਦੇ ਪਏ ਆ। ਇਹਨਾਂ ਨੂੰ ਇਹਨਾਂ ਦਾ ਹਰਜਾਨਾ ਜਿਹੜਾ ਆਉਣ ਵਾਲੀਆਂ ਇਲੈਕਸ਼ਨਾਂ 'ਚ ਵੀ ਭੁਗਤਣਾ ਪਏਗਾ।
ਕੀ ਲੱਗਦਾ ਵਾ ਪਹਿਲੇ ਅੰਦੋਲਨ 'ਚ ਤੇ ਆਹ ਅੰਦੋਲਨ 'ਚ ਤੁਹਾਨੂੰ ਕੀ ਲੱਗਦਾ ਫਰਕ ਕੀ ਹੈ ਇਹਦੇ ਵਿੱਚ?
ਦੇਖੋ ਜੀ, ਬੜੀ ਮਾੜੀ ਗੱਲ ਆ। ਪਹਿਲੇ ਵੀ ਉਹੀ ਮੰਗਾਂ ਸੀ, ਅੱਜ ਵੀ ਉਹੀ ਮੰਗਾਂ। ਬੀਜੇਪੀ ਸਰਕਾਰ ਨੇ ਇਹਨਾਂ ਨਾਲ ਝੂਠ ਬੋਲ ਕੇ, ਜਿਹੜਾ ਝੂਠ ਬੋਲ ਕੇ ਇਹਨਾਂ ਨੂੰ ਉਦੋਂ ਆਪਣੇ ਆਪਣੇ ਘਰਾਂ ਨੂੰ ਵਾਪਸ ਭੇਜਤਾ, ਜਿਹੜੀ ਕਿ ਮੰਗ ਕੋਈ ਵੀ ਪੂਰੀ ਨਹੀਂ ਹੋਈ। ਆਪਾਂ ਸਾਰੇ ਕਿਸਾਨੀ ਦੇ ਨਾਲ ਆ ਤੇ ਕਿਸਾਨੀ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਕਾਂਗਰਸ ਪਾਰਟੀ ਦਾ ਏਜੰਡਾ ਵੀ ਇਹੀ ਹੈ ਕਿ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ।
ਅੱਜ ਦਾ ਪਲਾਨ ਕੀ ਹੈ ਤੁਹਾਡਾ ਇਹ ਵਾਲਾ?
ਅੱਜ ਦਾ ਪਲਾਨ ਸਾਨੂੰ ਜੀ ਬੜੇ ਸ਼ਾਰਟ ਨੋਟਿਸ 'ਚ ਕੱਲ੍ਹ ਦੱਸਿਆ ਗਿਆ ਜੀ, ਟਰੈਕਟਰ ਰੈਲੀ ਇੱਕ ਸ਼ਹਿਰ ਦੇ ਵਿੱਚ ਕਰਨੀ ਹੈ, ਜਿਹੜੀ ਕਿ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਸੌਕ ਦੇ ਲਾਗੇ ਟਰੈਕਟਰ ਕਰਕੇ ਤੇ ਤੁਸੀਂ ਸ਼ਹਿਰ 'ਚ ਲੋਕਾਂ ਨੂੰ ਇੱਕ ਮੈਸੇਜ ਦਿਓ, ਕਿਉਂਕਿ ਜਿਹੜਾ ਬਿਜ਼ਨਸਮੈਨ ਹੈ ਉਹਦਾ ਕਿੱਤਾ ਵੀ ਜਿਹੜਾ ਕਿਸਾਨੀ ਦੇ ਨਾਲ ਜੁੜਿਆ ਦਾ, ਤੇ ਉਹਨਾਂ ਨੂੰ ਵੀ ਜਾਗਰੂਕ ਹੋਣਾ ਜਿੱਥੇ ਕਿਤੇ ਲੋੜ ਪਈ, ਕਿਉਂਕਿ ਵੈਸੇ ਤੇ ਜਿਹੜੀ ਕਿਸਾਨ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਆਉਣ ਤੋਂ ਇੱਥੇ ਗੁਰੇਜ਼ ਕਰਦੇ ਆ ਕਿ ਉੱਥੇ ਨਾ ਆਉਣ, ਪਰ ਅਸੀਂ ਆਪਣੇ ਲੈਵਲ ਤੇ ਜੋ ਕਰ ਸਕਣੇ ਉਹਨਾਂ ਲਈ ਅਸੀਂ ਉਹ ਕਰਦੇ ਪਏ ਆ ਤੇ ਕਰਦੇ ਰਵਾਂਗੇ।
ਅੱਜ ਜਿਹੜਾ ਪ੍ਰਦੇਸ਼ ਕਾਂਗਰਸ ਵੱਲੋਂ ਰੋਸ ਧਰਨਾ ਅਸੀਂ ਕਰ ਰਹੇ ਹਾਂ ਕਿਸਾਨਾਂ ਦੇ ਹੱਕ ਵਿੱਚ ਤੇ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਦੇ ਖਿਲਾਫ। ਮੈਂ ਸਭ ਤੋਂ ਪਹਿਲਾਂ ਤੇ ਸਾਡੇ ਬਟਾਲਾ ਹਲਕੇ ਦੇ ਇੰਚਾਰਜ ਰਮਨ ਬਖਸ਼ੀ ਜੀ ਸਪੈਸ਼ਲ ਤੌਰ ਤੇ ਬਟਾਲੇ ਆਏ ਆ ਔਰ ਇਸ ਰੋਸ ਮਾਰਚ ਦੇ ਵਿੱਚ ਸਾਡੇ ਨਾਲ ਪੂਰਾ ਸਾਥ ਦੇਣ ਵਾਸਤੇ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਰੋਸ ਮਾਰਚ ਕਰ ਰਹੇ ਹਾਂ। ਨਾਲੇ ਬਰਿੰਦਰਮੀਤ ਸਿੰਘ ਜੀ ਪਾੜਾ ਸਾਡੇ ਜ਼ਿਲ੍ਹਾ ਪ੍ਰਧਾਨ, ਗੁੱਡੂ ਸੇਠ ਜੀ ਆ ਸਾਡੇ ਦਿਹਾਤੀ ਪ੍ਰਧਾਨ, ਕਹਿੰਦਾ ਅਮਨਦੀਪ ਜੀ ਆ, ਮੇਅਰ ਸਾਹਿਬ ਖੜੇ ਨੇ, ਸਾਡੇ ਸਾਰੀ ਕਾਂਗਰਸ ਪਾਰਟੀ ਦੀ ਟੀਮ, ਸਾਰੀ ਕਾਂਗਰਸ ਪਾਰਟੀ ਸਮੁੱਚੀ ਜਿਹੜੀ ਆ ਉਹ ਇੱਥੇ ਮੌਜੂਦ ਆ। ਜਿਹੜੀ ਗੱਲ ਤੁਹਾਨੂੰ ਹੁਣੇ ਸਾਡੇ ਇੰਚਾਰਜ ਸਾਹਿਬ ਦੱਸ ਰਹੇ ਸਨ ਵੀ ਅਸੀਂ ਸ਼ੁਭਦੀਪ ਦੇ ਹੱਕ ਦੇ ਵਿੱਚ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਸੈਂਟਰ ਗਵਰਨਮੈਂਟ ਦੇ ਖਿਲਾਫ ਅਸੀਂ ਧਰਨਾ ਦੇਣ ਜਾ ਰਹੇ ਹਾਂ, ਰੋਸ ਮਾਰਚ ਕਰਨ ਜਾ ਰਹੇ ਹਾਂ। ਪਿਛਲੇ ਜਦੋਂ ਇਹ ਕਿਸਾਨ ਧਰਨੇ ਤੇ ਬੈਠੇ ਸਨ ਤੇ ਸੱਤ ਸੌ ਲੋਕਾਂ ਦੀ ਹੱਤਿਆ ਹੋ ਗਈ ਸੀ। ਮੈਂ ਇਹ ਹੱਤਿਆ ਦਾ ਰੂਪ ਹੀ ਦਵਾਂਗਾ, ਜਦੋਂ ਗਵਰਨਮੈਂਟ ਆਫ ਇੰਡੀਆ ਸਾਡੇ ਹੱਕਾਂ ਵਿੱਚ ਨਹੀਂ ਖਲੋਤੀ ਜਾਂ ਗਵਰਨਮੈਂਟ ਆਫ ਪੰਜਾਬ ਸਾਡੇ ਹੱਕਾਂ 'ਚ ਨਹੀਂ ਖਲੋਤੀ ਤੇ ਲੋਕ ਮਰ ਜਾਣ ਤੇ ਉਹ ਹੱਤਿਆ ਹੀ ਕਹੀ ਜਾ ਸਕਦੀ ਆ। ਹੁਣ ਵੀ ਸ਼ੁਭਦੀਪ ਸਿੰਘ ਦੀ ਉੱਥੇ ਡੈਥ ਹੋ ਗਈ ਆ, ਇੱਕ ਕਿਸਾਨ ਹੋਰ ਡੈਥ ਹੋ ਗਈ। ਕਿੰਨੇ ਕੁ ਬਲੀ ਲੈਣੀ ਹੈ ਗਵਰਨਮੈਂਟ ਆਫ ਇੰਡੀਆ ਨੇ? ਮੋਦੀ ਸਾਹਿਬ, ਕਿੰਨੇ ਕਿਸਾਨਾਂ ਦੀ ਬਲੀ ਲੈਣੀ ਹੈ ਤੁਸੀਂ? ਬਸ ਕਰੋ ਹੁਣ, ਹੁਣ ਤੇ ਪੰਜਾਬ ਦੇ ਉੱਤੇ ਰਹਿਮਤ ਰਹਿਮਤ ਦਾ ਹੱਥ ਰੱਖੋ, ਪੰਜਾਬ ਤੇ ਰਹਿਮ ਤੇ ਕਰੋ। ਔਰ ਜੋ ਕਿਸਾਨਾਂ ਦੀ ਮੰਗ ਆ, ਕਾਂਗਰਸ ਪਾਰਟੀ ਪੂਰੀ ਠੋਕ ਵਜਾ ਕੇ ਕਿਸਾਨਾਂ ਦੇ ਨਾਲ ਆ ਔਰ ਉਹਨਾਂ ਦੀ ਮੰਗ ਨੂੰ ਪੂਰਨ ਕਰਦੀ ਹੋਈ ਅੱਜ ਬਟਾਲੇ ਸ਼ਹਿਰ 'ਚ ਅਸੀਂ ਟਰੈਕਟਰ ਮਾਰਚ ਧਰਨਾ ਦੇ ਰਹੇ ਹਾਂ। ਔਰ ਇਹ ਧਰਨਾ ਜਿਹੜਾ ਆ, ਇੱਥੋਂ ਸਾਡੀ ਆਵਾਜ਼ ਜਿਹੜੀ ਆ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਦੇ ਖਿਲਾਫ ਆ ਔਰ ਉਹਨਾਂ ਨੂੰ ਜਗਾਉਣਾ ਚਾਹੁੰਦੇ ਆ। ਔਰ ਉਹ ਭਗਵੰਤ ਮਾਨ ਜਿਹੜਾ ਇੱਕ ਸਪੀਚ ਦਿੰਦਾ, ਇਹ ਸਾਰੀ ਐਮਐਸਪੀ ਦੇਵਾਂਗੇ ਅਸੀਂ, ਆਮ ਸਰਕਾਰ ਬਣਦੇ ਦੇਵਾਂ, ਕਿੱਥੇ ਰਹਿ ਗਈ ਐਮਐਸਪੀ ਆ? ਝੂਠ ਦੀ ਕਹਿੰਦਾ ਲੜੀ ਉੱਤੇ ਸਰਕਾਰ ਖੜੀ ਆ। ਸੋ ਅੱਜ ਦਾ ਇਹ ਧਰਨਾ ਜਿਹੜਾ ਵਾ ਸਾਡਾ ਕਿਸਾਨਾਂ ਦੇ ਹੱਕ 'ਚ ਤੇ ਸਰਕਾਰਾਂ ਦੇ ਖਿਲਾਫ ਆ। ਬਹੁਤ ਬਹੁਤ ਧੰਨਵਾਦ।